Welcome my new vlog. Good morning everyone, welcome back to our new vlog. ਅੱਜ ਗਾਇਸ ਸਵੇਰ ਸਵੇਰ ਪਤਾ ਕੀ ਹੋ ਜਾਣਾ ਸੀ, ਮੈਂ ਰੋਟੀ ਬਣਾਈ ਤੇ ਰੋਟੀ ਖਾਣ ਲੱਗ ਗਈ, ਠੀਕ ਹੈ, ਤੇ ਮੈਂ ਗੈਸ ਬੰਦ ਕਰਨਾ ਹੀ ਭੁੱਲ ਗਈ। ਤਵਾ ਫੁੱਲ ਸਪੀਡਾਂ ਤੇ ਗੈਸ ਚੱਲ ਰਿਹਾ ਸੀ, ਤਵਾ ਉੱਪਰ ਪਿਆ ਸੀ। ਆਹ ਦੇਖੋ ਗਾਇਸ, ਮੈਂ ਚਲੀ ਗਈ ਅੰਦਰ ਰੋਟੀ ਖਾਣ ਤੇ ਮੈਂ ਰੋਟੀ ਵੀ ਖਾ ਕੇ ਪੰਜ ਦਸ ਮਿੰਟ ਬੈਠੀ ਰਹੀ ਹਾਂ ਤੇ ਗੈਸ ਫੁੱਲ ਸਪੀਡਾਂ ਤੇ ਚੱਲ ਰਿਹਾ ਸੀ। ਤਵਾ ਦੇਖੋ, ਅੱਧਾ ਤਵਾ ਮੈਂ ਸਾਫ਼ ਵੀ ਕਰਤਾ, ਐਦਾਂ ਖਰੋਂਚਤਾ ਸਾਰਾ ਗਰਮ ਹੋ ਕੇ ਨਾ ਉਤਲੀ ਜਿਹੜੀ ਪਰਤ ਸੀ ਕਾਲੀ ਕਾਲੀ ਆ ਜਿਹੜੀ ਐਦਾਂ ਦੀ ਆਹ ਪਰਤ ਇੱਧਰ ਵੀ ਸੀਗੀ, ਠੀਕ ਹੈ, ਉਹ ਸਾਰੀ ਉਖੜ ਗਈ, ਗਰਮ ਜ਼ਿਆਦਾ ਹੋ ਗਿਆ ਨਾ, ਉਖੜ ਗਈ। ਤੇ ਇਧਰੋਂ ਦੇਖੋ ਉਹ ਸਾਰੀ ਪਰਤ ਮੈਂ ਉਤਾਰਤੀ, ਇਧਰੋਂ ਵਿਚਲਾ ਹਿੱਸਾ ਤਵੇ ਦਾ ਨਿਕਲ ਆਇਆ, ਦੇਖੋ ਸਾਫ਼ ਹੋ ਗਿਆ ਤਵਾ। ਤੇ ਇੱਧਰ ਇੰਨਾ ਕੁ ਹਿੱਸਾ ਰਹਿ ਗਿਆ, ਦੇਖ ਲਓ ਤਵੇ ਦਾ ਰੂਪ ਨਿਕਲ ਆਇਆ ਜ਼ਿਆਦਾ ਗਰਮ ਹੋ ਕੇ। ਸੋ ਮੈਂ ਅੰਦਰ ਆਈ, ਮੈਂ ਕਿਹਾ ਚੱਲ ਹੁਣ ਨੰਨੂ ਦਾ ਟਿਫਨ ਪੈਕ ਕਰਦਾ, ਤੇ ਜਦ ਦੇਖਿਆ ਤੇ ਗੈਸ ਫੁੱਲ ਸਪੀਡਾਂ ਤੇ ਚੱਲ ਰਿਹਾ ਸੀ ਗਾਇਸ। ਚੱਲ ਦੂੰ ਨੰਨੇ ਤਿਆਰ ਹੋ ਚੁੱਕੀ ਹੈ। ਆ ਦੇਖੋ ਬਾਸੀਆਂ कंघी करनी है, इसकी बोदी बनानी है, अभी ये स्कूल जा रही है। सॉक्स दूं?
दुद्दू बोला तू घर पे ही ले।
<laughs> फिर तू घर पे क्या तंग करना है तूने मुझे?
दुद्दू ही बोला है, दुद्दू को बोला मैं अभी आ जाऊंगा।
हाँ आ जी आ जी। ਸੋ ਗਾਇਜ਼ ਮੈਂ ਆਈ ਹਾਂ ਇਹਨਾਂ ਨੂੰ ਲੈਣ ਲਈ ਸਕੂਲੋਂ। ਆ ਦੇਖੋ, ਚਲੋ ਇੱਧਰ ਚਲੋ, ਚਲੇ ਚਲੋ ਚਲੇ। नन्हे भैया बाहर खड़ा, देख वीडियो वीडियो दिखाऊं भैया को, इधर देख फिर नन्नू।
झूले दो।
बैठ जा बैठ जा बैठ जा बैठ जा बैठ जा। ਮੈਂ ਆਈ ਸੀ ਫੀਸ ਜਮ੍ਹਾਂ ਕਰਵਾਉਣ ਤੇ ਦੇਖ ਲਓ ਮੈਨੂੰ ਦੇਖ ਕੇ ਨਾ ਇਹ।
आ जा।
चला अब भैया बाहर खड़ा है। नन्नू मैं जा रही हूँ, फिर मैं जा रही हूँ। रमनीत इधर बैठ जा, एक झूटा ले लो,
एक झूठा नहीं मिलेगा।
झूला ले लो, एक झूला ले लो।
हाथ पकड़ो, हाथ पकड़ो इसमें।
हाथ पकड़ो, पकड़।
नहीं, इसका इसका।
कुछ नहीं होता, बैठ जा बैठ जा बैठ जा बैठ जा। इधर देखो, स्माइल करो, फोटो खींचो। रमनीत इधर देख, इधर कैमरे की ओर।
अजय
नन्हे तू भी, नन्नू तू भी इधर देख कैमरे की ओर।
इसका आएगा। देखो।
हाँ
इसका भी एक एक वाली ब्लॉग बना।
ਮਸਤੀ ਕਰਦੇ ਨੇ ਇਹ ਸਕੂਲ ਚ।
एक वाले ब्लॉग करा उसका, एक बार उसका, एक बार उसका ब्लॉग कराया।
चलो अब चलें।
एक बार उसका ब्लॉग कर।
ਨੰਨੇ ਆ ਜਾ, ਭਈਆ ਵੀ ਅਭੀ ਥੱਕ ਕੇ ਆਇਆ ਕਾਲਜ ਸੇ, ਨਾਲ ਹੀ ਆ ਗਿਆ ਤੈਨੂੰ ਤੁਹਾਨੂੰ ਲੈਣ।
उसको ओए,
ਰੋਬਿਨ ਹੁਣੇ ਆਇਆ ਕਾਲਜ ਤੋਂ ਤੇ ਵਿਚਾਰਾ ਥੱਕਿਆ ਆਇਆ ਤੇ ਇਹ ਹੋਰ ਲੇਟ ਕਰਾ ਰਹੇ ਉਹਨੂੰ ਘਰੇ ਜਾਣ।
ओए, ये तेरा कुछ गिर गया तेरा।
ਚੱਲ, उसकी पीठ दर्द हो रही है, जल्दी। मैं जा रही हूँ, मैं जा रही हूँ,
कुछ गिर गया। मुझे भी झूला।
मैं जा रही हूँ, मैं जा रही हूँ।
ए, वो एक झूला लेना।
नहीं, मैं जा रही हूँ अब।
एक। ये तो यहाँ पे बैठ। ये तो मैं तुझे झूला देती हूँ, यहाँ पे बैठ। नहीं, मैं अपना भी झूलूंगा। आ चुकी है। फिर आएगा मोटो बैलेंस।
नन्या पूछ रही है गर्मी कब आएगी, इतनी तो गर्मी हो गई है अब।
फिर कम होना तभी।
हाँ, अभी गर्मी आएगी ना जबरदस्त तब।
बहुत बहुत ज्यादा।
हम्म बस घर आ गया,
नहीं आया, नहीं आया, ए,
आ गया, वो देखो घर आ गया।
नहीं आ गया, चला गया अभी। ओ और में तो है।
ਚਲੋ ਚਲੋ ਜੀ, ਚਲੋ ਜੀ, ਚਲੋ ਜੀ, ਲਿਆਓ ਜੀ।
मैं बैग मैं बैग टांगू।
ਓਏ ਹੋਏ, ਘਰ ਆ ਕੇ ਵੀ ਇਹਨੇ ਟੰਗਣਾ ਬੈਗ। ਲਿਆ ਟੰਗਾ,
ਉਧਰ ਤਾਂ ਹੋਵੋ, ਇੱਧਰ ਹੀ ਆ ਗਏ ਬਾਹਰ ਹੀ।
मैं बैग
ਇਹਨੇ ਬੈਗ ਟੰਗਵਾਣਾ ਹੁੰਦਾ ਆ ਕੇ। ਚੱਲ
मैं ऊपर जाना होता था अभी। मम्मी स्कूल में बहुत मजे किए।
ਓਕੇ, ਮਜ਼ੇ ਕੀ। ਲਾਈਟ ਬੰਦ ਹੋਈ ਪਈ ਗਾਇਜ਼, ਘੰਟਾ ਹੋ ਗਿਆ ਲਾਈਟ ਬੰਦ ਨੂੰ। ਇੱਧਰਲੀ ਲਾਈਟ ਕਰਾਂ ਬੰਦ, ਸਿਰਫ ਇੱਕ ਰੂਮ ਦੀ ਜਗਾਣੀ ਲਾਈਟ ਆਹੀ। ਚਲੋ ਜੀ, ਇੰਨੀ ਮਸਤੀ ਕੀਤੀ ਇਹਨਾਂ ਨੇ, ਲੈ ਲੈਣ ਲੱਗ ਜਾਂਦੇ ਨੇ ਝੂਟੇ। ਜਦੋਂ ਮੈਂ ਜਾਵਾਂ ਨਾ ਉਦੋਂ ਬਸ ਇਹ ਜ਼ਿਆਦਾ ਕਰਦੇ ਬੱਚੇ।
ਘੰਟਾ ਹੋ ਗਿਆ ਪੂਰੀ।
ਘੰਟਾ ਫੀਸ ਜਮ੍ਹਾਂ ਕਰਾ ਰਹੀ ਸੀ ਨਾ ਨੰਨਿਆਂ ਦੀ। ਗਾਇਜ਼, ਲਾਈਟ ਹੋ ਚੁੱਕੀ ਹੈ ਬੰਦ, ਗਿਆਰਾਂ ਵਜੇ ਦੀ ਗਈ ਹੋਈ ਲਾਈਟ ਤੇ ਇਨਵਰਟਰ ਨੇ ਵੀ ਹੁਣ ਜਵਾਬ ਦੇ ਦਿੱਤਾ ਤੇ ਲਾਈਟਾਂ ਸਾਰੀਆਂ ਬੰਦ ਹੋ ਗਈਆਂ ਨੇ। ਤੇ ਮੈਂ ਬਾਹਰ ਦੇਖਾਂ ਕਿ ਬੱਚੇ ਕੀ ਕਰ ਰਹੇ ਨੇ, ਬੱਚੇ ਨਹੀਂ ਅੰਦਰ ਟਿਕਦੇ। ਸ਼ਾਮ ਹੋ ਗਈ ਹੈ, ਮੇਰੇ ਖਿਆਲ ਪੰਜ ਵਜਣ ਵਾਲੇ ਨੇ, ਲਾਈਟ ਨਹੀਂ ਆਈ। ਨੰਨਿਆ ਪੀੜੀ ਰੱਖ ਦੇ ਅੰਦਰ, ਚੱਲ ਪਕੜਾ ਮੁਝੇ, ਜਲਦੀ ਦੇ, ਖਰਾਬ ਕਰਨੀ ਹੈ।
Hello guys, hello guys, hello Gaju.
hello ਕਰੋ। ਨਵੀਂ ਲਈ ਤੇ ਉਹਨੂੰ ਵੀ ਬਾਹਰ ਲੈ ਗਏ ਚੱਕ ਕੇ ਕਮਲੇ। ਚਲੋ ਜੀ, ਪਤਾ ਨਹੀਂ ਹੁਣ ਲਾਈਟ ਕਿੰਨੇ ਵਜੇ ਆਏਗੀ, ਲਾਈਟ ਦਾ ਕੋਈ ਪਤਾ ਨਹੀਂ, ਸ਼ਾਇਦ ਤਾਰ ਟੁੱਟੀ ਹੋਈ ਹੈ। ਚਲਦੀ।
ਸੋ ਗਾਇਸ, ਲਾਈਟ ਹੁਣੇ ਆਈ ਹੈ ਤੇ ਮੈਂ ਜਾ ਰਹੀ ਹਾਂ ਰੋਬਿਨ ਦੇ ਨਾਲ ਗੋਲਗੱਪੇ ਖਾਣ। ਗੋਲਗੱਪੇ ਖਾਣੇ ਤੈਨੂੰ?
ਹਾਂਜੀ।
ਖਾਏਗਾ?
ਹਾਂਜੀ।
ਪੱਕਾ?
ਹਾਂਜੀ।
ਠੀਕ ਹੈ। ਉਹਨੂੰ ਕਿੰਨੇ ਵਜੇ ਲਿਆਉਣਾ ਸੀਗਾ ਟਿਊਸ਼ਨ ਤੋਂ?
ਸੱਤ ਵੱਜ ਗਏ, ਸਾਢੇ ਛੇ ਲੈ ਕੇ ਆਣਾ।
ਫਿਰ ਕਦੋਂ ਜਾਣਾ? ਜ਼ਿਆਦਾ ਮਿੱਠੀ ਤਾਂ ਨਹੀਂ ਕੀ ਜ਼ਿਆਦਾ। ਸੋ ਗਾਇਸ, ਗੋਲਗੱਪੇ ਖਾ ਰਹੀ ਹੈ ਗੁੜੀਆ ਤੇ ਇੱਧਰ ਇਹਨੇ ਜਿੱਦ ਕੀਤੀ ਹੋਈ ਹੈ ਕਿ ਗੋਲਾ ਖਾਣਾ। ਹੁਣ ਇਸ ਮੌਸਮ 'ਚ ਹਜੇ ਗੋਲੇ ਵਾਲਾ ਨਹੀਂ ਆਂਦਾ, ਗੋਲੇ ਵਾਲਾ ਨਹੀਂ ਆਂਦਾ ਭਾਈ ਨੰਨੂ। ਦੇਖੋ ਗਾਇਸ, ਐਵੇਂ ਰੋਈ ਜਾਂਦੀ ਹੈ, ਕਹਿੰਦੀ ਮੈਂ ਗੋਲਾ ਖਾਣਾ। ਗੋਲਾ ਕਿੱਥੋਂ ਲੈ ਕੇ ਆਵਾਂ ਮੈਂ? ਚੱਲ ਐਂਡ ਕਰ ਦੇ ਵਲੌਗ ਦਾ ਅੱਜ, ਇਤਨੇ ਹੀ ਐਂਡ, ਇਤਨਾ ਸਾ ਹੀ ਐਂਡ ਕਰ ਦੇ ਵਲੌਗ का ਐਂਡ ਕਰ ਦੋ, ਕਰ ਦੇ ਐਂਡ, ਕਰ ਦੇ ਐਂਡ। ਸੋ ਗਾਇਸ, ਚਲੋ ਜੀ, ਬਾਏ। ਹੁਣ ਇਹਨੂੰ ਮੈਂ ਮਨਾ ਲਾਂ। Okay, bye, take care, good bye.